ਮੈਂ ਆਮ ਆਦਮੀ ਪਾਰਟੀ ਦਾ ਸਿਪਾਹੀ ਹਾਂ, ਮੈਂ ਤੇ ਆਪਣੀ ਪਾਰਟੀ ਦੀ ਸਿਫਤ ਕਰਨੀ ਹੈ। ਵੈਸੇ ਜ਼ਿਆਦਾ ਬਿਹਤਰ ਤੁਸੀਂ ਦੱਸ ਸਕਦੇ ਹੋ ਵੀ ਕਿਹਦਾ ਮੁਕਾਬਲਾ ਹੈ। ਸੋ ਮੈਂ ਰਿਣੀ ਆ ਵੀ ਜਦੋਂ ਦੇ ਆਪਾਂ ਇੱਥੇ ਵਰਕ ਕਰ ਰਹੇ ਹਾਂ, ਰੋਜ਼ ਚੜ੍ਹਦੇ ਦਿਨ ਨੂੰ ਕੋਈ ਵਧੀਆ ਤੋਂ ਵਧੀਆ ਸਾਨੂੰ ਜਿਹੜੇ ਰੁਝਾਨ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਹੱਕ 'ਚ, ਸਾਡੀ ਪਾਰਟੀ ਦੇ ਹੱਕ 'ਚ ਨਜ਼ਰ ਆ ਰਹੇ ਨੇ ਜੀ। ਵੋਟਾਂ ਦਾ ਦੌਰ ਹੈ, ਸਾਨੂੰ ਹਰ ਇੱਕ ਦੀ ਜ਼ਰੂਰਤ ਆ, ਹਰ ਵੋਟਰ ਦੀ ਜ਼ਰੂਰਤ ਆ। ਆਪਾਂ ਰਿਣੀ ਆ ਜਿਹੜਾ ਅੱਜ ਦੇ ਸਮੇਂ ਜਿਹੜੇ ਵੀ ਸਾਡਾ ਸਾਥ ਦੇ ਰਹੇ ਨੇ, ਆਪਾਂ ਹਮੇਸ਼ਾ ਇਹਨਾਂ ਦੇ ਜਦੋਂ ਤੱਕ ਆਪਾਂ ਵਜ਼ਾਰਤ 'ਚ ਆ, ਤਗੜੇ ਹੋ ਕੇ ਇਹਨਾਂ ਦਾ ਵੀ ਵਰਕਰਾਂ ਦਾ ਸਾਥ ਦੇਵਾਂਗੇ। ਔਰ ਸਾਨੂੰ ਤੇ ਮੈਂ ਜਿਹੜੇ ਤੁਹਾਡੇ ਮਾਧਿਅਮ ਰਾਹੀਂ ਸੁਣ ਸੁਣ ਰਹੇ ਨੇ, ਜਿਹੜੇ ਡੇਰਾ ਬਾਬਾ ਨਾਨਕ ਵਾਲੇ ਵੀ ਹਲਕੇ ਵਾਲੇ ਸੁਣ ਰਹੇ ਨੇ, ਤਗੜੇ ਹੋ ਕੇ ਸਰਕਾਰ ਆਪ ਦੀ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਆਪ ਦੇ, ਤਕਰੀਬਨ ਸਰਪੰਚ ਆਮ ਆਦਮੀ ਪਾਰਟੀ ਦੇ ਬਣ ਗਏ ਆ। ਜੇ ਆਪਾਂ ਡੇਰਾ ਬਾਬਾ ਨਾਨਕ ਦਾ ਵਿਕਾਸ ਚਾਹੁੰਦੇ ਆ ਤੇ ਫਿਰ ਸਾਨੂੰ ਐਮਐਲਏ ਵੀ ਜਿਹੜਾ ਉਹ ਆਮ ਆਦਮੀ ਪਾਰਟੀ ਦਾ ਚਾਹੀਦਾ, ਤਾਂ ਤਗੜੇ ਹੋ ਕੇ ਸਾਥ ਦਿਓ ਉਹਨਾਂ ਦਾ ਜੀ। ਲੰਮੇ ਸਮੇਂ ਤੋਂ ਇੱਥੇ ਕਾਂਗਰਸ ਦਾ ਰਾਜ ਰਿਹਾ, ਪਰ ਪਿੰਡਾਂ ਦੇ ਵਿੱਚ ਛੱਪੜਾਂ ਦੀਆਂ ਮੁਸ਼ਕਲਾਂ ਜੀ, ਡੇਰਿਆਂ ਦੇ ਰਾਹਾਂ ਦੀਆਂ ਮੁਸ਼ਕਲਾਂ ਜੀ, ਸੜਕਾਂ ਟੁੱਟੀਆਂ ਨੇ ਜੀ ਕਈਆਂ ਦੇ, ਵੀ ਜਿਸ ਪਿੰਡ 'ਚ ਵੀ ਜਾਈਏ ਉਹਦੀ ਅਲੱਗ ਸਮੱਸਿਆ, ਉਹਦੀ ਸਮੱਸਿਆ। ਪਰ ਦੁੱਖ ਦੀ ਗੱਲ ਇਹ ਆ ਵੀ ਐਡੇ ਐਡੇ ਵੱਡੇ ਆਪਣੇ ਆਪ ਨੂੰ ਚਿਹਰੇ ਕਹਿੰਦੇ ਹੋਣ, ਠੀਕ ਹੈ, ਪਰ ਹਲਕੇ ਦਾ ਜੇ ਇੰਨਾ ਵਿਕਾਸ ਨਾ ਹੋ ਸਕੇ ਤੇ ਫਿਰ ਗੱਲ ਗਲਤ। ਆਮ ਆਦਮੀ ਪਾਰਟੀ ਇਹਨਾਂ ਚੀਜ਼ਾਂ ਤੋਂ ਨਹੀਂ ਡਰਦੀ। ਇਹੋ ਜਿਹੇ ਕਈ ਨੋਟਿਸ ਜਿਹੜੇ ਨੇ ਕੋਈ ਨਾ ਕੋਈ ਡੇਲੀ ਤੁਰਿਆ ਹੀ ਰਹਿੰਦਾ ਵਾ, ਕੋਈ ਚੱਕਰ ਨਹੀਂ ਐਸੀ ਗੱਲ ਦਾ। ਬਟ ਜਿਹੜੀ ਗੱਲ ਹੈ ਪ੍ਰਚਾਰ ਆ, ਪ੍ਰਚਾਰ ਤੇ ਪ੍ਰਚਾਰ ਆ। ਇਹ ਕਦੀ ਕੁਝ ਬੋਲੀ ਜਾਂਦੇ, ਕਦੀ ਕੁਛ ਬੋਲਦੇ ਆ, ਕਦੀ ਕਹਤਾ ਜੀ ਆ ਵੇਖੋ ਜੀ ਭਗਵੰਤ ਮਾਨ ਨੇ ਝੋਨਾ ਨਹੀਂ ਚੁੱਕਿਆ, ਜਿਹੜਾ ਸੈਂਟਰ ਦਾ ਕੰਮ ਹੈ, ਠੀਕ ਆ। ਹਰ ਗੱਲ ਤੇ ਉਹੀ ਹੀ ਆ ਵੀ ਇਹ ਜੋ ਕੁਝ ਮਰਜ਼ੀ ਕਹਿਣ, ਇਹ ਕਹਿ ਸਕਦੇ ਨੇ, ਇਹ ਜਾਇਜ਼ ਨੇ। ਆਪਾਂ ਕਹੀਏ ਤੇ ਇਹ ਕਹਿੰਦੇ ਜੀ ਨਹੀਂ ਜੀ ਹੁਣ ਕਾਨੂੰਨੀ ਧਾਰਾ 'ਚ ਲੈ ਕੇ ਚੱਲੋ ਜੀ ਇਹਨਾਂ ਨੂੰ। ਸੋ ਕਹਿਣ ਦਾ ਭਾਵ ਜਦੋਂ ਬੰਦਾ ਜਦੋਂ ਬੰਦੇ ਨੂੰ ਮਹਿਸੂਸ ਹੋ ਜਾਏ ਨਾ ਵੀ ਹੁਣ ਅੱਗੇ ਨਜ਼ਰ ਨਹੀਂ ਕੁਛ ਵੀ ਆ ਰਿਹਾ, ਫਿਰ ਬੁਖਲਾਹਟ 'ਚ ਬਹੁਤ ਕੁਛ ਕਰਦਾ। ਇਹ ਜੋ ਕੰਮ ਉਹਨਾਂ ਨੇ ਕਰ ਛੱਡੇ ਨੇ, ਮੁਹੱਲਾ ਕਲੀਨਿਕ ਉਹਨਾਂ ਨੇ ਬਣਾ ਦਿੱਤਾ, ਸਕੂਲ ਆਫ ਐਮੀਨੈਂਸ ਉਹਨਾਂ ਨੇ ਬਣਾ ਦਿੱਤਾ, ਠੀਕ ਹੈ। ਦਿੱਲੀ ਦੇ ਵਿੱਚ ਪਾਣੀ ਮੁੱਲ ਮਿਲਦਾ ਸੀ, ਉਹ ਵੀ ਫ੍ਰੀ ਕਰ ਦਿੱਤਾ। ਅੱਜ ਦਿੱਲੀ ਦੇ ਲੋਕਾਂ ਨੂੰ ਜਾ ਕੇ ਪੁੱਛੋ ਵੀ ਉਸ ਬੰਦੇ ਨੇ ਉਸ ਨੇ ਦਿੱਲੀ ਨੂੰ ਕਿੰਨਾ ਸਵਾਰਿਆ। ਸੋ ਇੱਕ ਮੈਂ ਗੱਲ ਤੁਹਾਨੂੰ ਕਲੀਅਰਲੀ ਕਹਿ ਦਿਆਂ, ਜਦੋਂ ਤੁਸੀਂ ਚੰਗੇ ਕੰਮ ਕਰੋਗੇ ਤੁਹਾਡੇ ਤੇ ਉਂਗਲਾਂ ਵੀ ਉੱਠਣਗੀਆਂ, ਤੁਹਾਡੇ ਵਿਰੋਧੀ ਵੀ ਜ਼ਿਆਦਾ ਹੋਣਗੇ। ਜਿਹਨੇ ਬੋਲਣਾ ਹੀ ਨਹੀਂ, ਜਿਹਨੇ ਘਰ ਹੀ ਬੈਠੇ ਰਹਿਣਾ, ਉਹਦੀ ਵਿਰੋਧਤਾ ਕੀ ਹੋਊਗੀ? ਵਿਰੋਧਤਾ ਕਦੋਂ ਹੁੰਦੀ? ਜਿਹੜਾ ਕੰਮ ਕਰਨ ਵਾਲਾ ਹੁੰਦਾ। ਸੋ ਮੈਂ ਇਹੋ ਗੱਲ ਕਹਿਣੀ ਚਾਹੁੰਦਾ, ਇਹਨਾਂ ਬਾਰੇ ਤੇ ਮਿੰਟ 'ਚ ਉਹਦੀ ਗੱਲ ਕਰ ਲੈਂਦੇ, ਜਿਹੜੇ ਆਪਣੇ ਤੁਹਾਡੇ ਹੁਣ ਕਈ ਮੰਤਰੀ ਜਿਹੜੇ ਜਾ ਰਹੇ ਨੇ ਉਹਨਾਂ ਬਾਰੇ ਵੀ ਕੋਈ ਵਿਚਾਰ ਦਿਓ ਨਾ, ਉਹਨਾਂ ਦੀ ਵੀ ਕੋਈ ਤੁਲਨਾ ਕਰੋ ਨਾ। ਉਹ ਵੀ ਤੁਹਾਡੇ ਕੈਡਰ ਦੇ ਬੰਦੇ ਸੀ, ਸੋ ਤੁਹਾਡੇ ਨਾਲ ਰਹਿੰਦੇ ਸੀ ਬੰਦੇ, ਉਦੋਂ ਤੁਸੀਂ ਉਹਨਾਂ ਨੂੰ ਯਾਰ ਯਾਰ ਕਹਿੰਦੇ ਹੋ। ਅੱਜ ਜਦੋਂ ਪਤਾ ਲੱਗ ਜਾਏ ਵੀ ਯਾਰ ਇਹ ਬੰਦਾ ਹੁਣ ਗਲਤ ਹੈ, ਨਾਲ ਹੀ ਤੁਸੀਂ ਪਿੱਠ ਵਿਖਾਉਣੀ ਸ਼ੁਰੂ ਕਰ ਦਿੰਦੇ। ਸੋ ਕਹਿਣ ਦਾ ਭਾਵ ਸ਼ਾਇਦ ਯਾਦ ਹੋਣਾ ਕਾਂਗਰਸ ਨੂੰ, ਗੁਟਕਾ ਸਾਹਿਬ ਵੀ ਹੱਥ 'ਚ ਫੜਿਆ ਸੀ, ਘਰ ਘਰ ਨੌਕਰੀ ਵੀ ਕਹਿੰਦੇ ਸੀ, ਠੀਕ ਹੈ ਨਾ, ਮੁਹੱਲਾ ਉਹ ਆਪਣੇ ਸਮਾਰਟਫੋਨ ਵੀ ਕਹਿੰਦੇ ਸੀ ਦੇਵਾਂਗੇ, ਠੀਕ ਹੈ, ਕਿਸਾਨਾਂ ਦਾ ਕਰਜ਼ਾ ਵੀ ਮਾਫ ਕਰਾਂਗੇ। ਉਹ ਉਹ ਵਾਅਦੇ ਕਿੱਥੇ ਨੇ? ਉਹ ਗੱਲਾਂ ਕਰੋ ਨਾ ਲੋਕਾਂ 'ਚ। ਸਾਨੂੰ ਤੇ ਕਹਿੰਦੇ ਹੋ ਵੀ ਇਹ ਇਸ ਤਰ੍ਹਾਂ ਨੇ, ਉਸ ਤਰ੍ਹਾਂ ਨੇ, ਆਪਣਾ ਵੀ ਦੱਸੋ ਨਾ ਵੀ ਤੁਸੀਂ ਉਹ ਕੰਮ ਕਿਉਂ ਨਹੀਂ ਕੀਤਾ। ਚਾਰ ਸਾਲ ਤੇ ਕੰਮ ਕੀ ਕਰਨਾ ਸੀ? ਚਾਰ ਸਾਲ ਤੇ ਇਹਨਾਂ ਨੂੰ ਕੈਪਟਨ ਨਹੀਂ ਮਿਲਿਆ, ਤੇ ਜਦੋਂ ਕੈਪਟਨ ਅ, ਆਇਆ ਮੈਦਾਨ 'ਚ, ਉਸ ਤੋਂ ਬਾਅਦ ਇਹ ਵੀ ਸਾਰੇ ਆਏ, ਇਹਨਾਂ ਨੇ ਵੇਖਿਆ ਵੀ ਹੁਣ ਸਾਡੀ ਪੰਜਾਬ ਦੇ ਲੋਕ ਬਾਂਹ ਨਹੀਂ ਫੜ ਰਹੇ। ਇਹਨਾਂ ਨੇ ਸਾਰਾ ਭਾਰ ਜਿਹੜਾ ਕੈਪਟਨ ਤੇ ਪਾਤਾ। ਕੈਪਟਨ ਜਿਹੜਾ ਉਹਨੂੰ ਮਜਬੂਰਨ ਬੀਜੇਪੀ 'ਚ ਜਾਣਾ ਪੈ ਗਿਆ। ਇਹ ਫਿਰ ਕਹਿੰਦੇ ਜੀ ਸਾਰਾ ਕਸੂਰ ਕੈਪਟਨ ਤੇ ਰੱਖ ਕੇ ਇਹਨਾਂ ਨੇ ਫਿਰ ਅਗਲੀ ਇਲੈਕਸ਼ਨ ਲੜਨ ਦੀ ਤਿਆਰੀ ਕੀਤੀ। ਸੋ ਕਹਿਣ ਦਾ ਭਾਵ ਲੋਕ ਸਿਆਣੇ ਨੇ, ਲੋਕ ਪਸੰਦ ਕਰਦੇ ਨੇ ਜਿਨ੍ਹਾਂ ਨੇ ਕੰਮ ਕੀਤੇ ਆ। ਆਪਾਂ ਢਾਈ ਸਾਲ ਹੋਏ, ਢਾਈ ਸਾਲ ਦੇ ਕਰੀਬ ਹੋ ਗਏ, ਮੁਹੱਲਾ ਕਲੀਨਿਕ ਆਪਾਂ ਬਣਾ ਰਹੇ, ਸਕੂਲ ਆਫ ਐਮੀਨੈਂਸ ਆਪਾਂ ਅ, ਕਰ ਰਹੇ, ਸੜਕ ਸੁਰੱਖਿਆ ਫੋਰਸ ਆਪਾਂ, ਐਨਓਸੀ ਦੀ ਲੜਾਈ ਸਭ ਤੋਂ ਵੱਡੀ ਜਿਹੜੀ ਸਾਡੀ ਸਰਕਾਰ ਲੜ ਰਹੀ ਹੈ। ਸੋ ਕਹਿਣ ਦਾ ਭਾਵ ਇਹ ਹੈ, ਜਦੋਂ ਦੇ ਆਏ ਆ, ਠੀਕ ਹੈ, ਆ ਬਿਜਲੀ ਦੀ ਗਰੰਟੀ ਸੀ ਜਿਹੜੀ, ਉਹ ਉਹ ਪਹਿਲੇ ਹੱਲੇ ਦੇ ਵਿੱਚ ਪੂਰੀ ਕੀਤੀ। ਫਿਰ ਮਾਨ ਨਾਲ ਸਿਰ ਉੱਚਾ ਹੁੰਦਾ ਹੈ, ਆਖਿਆ ਸੀ ਇੱਕ ਕਰੋੜ ਰੁਪਈਆ ਸਨਮਾਨ ਰਾਸ਼ੀ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਜਦੋਂ ਬਣਦੀ ਆ, ਸਾਡੇ ਸ਼ਹੀਦਾਂ ਨੂੰ ਸਨਮਾਨ ਦੇਊਗੀ। ਸਾਡੇ ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ ਇੱਕ ਪੁਲਿਸ ਜਵਾਨ ਸ਼ਹੀਦ ਹੋਇਆ, ਮੁੱਖ ਮੰਤਰੀ ਭਗਵੰਤ ਮਾਨ ਜੀ ਆਪ ਆ ਕੇ ਉਹਨਾਂ ਦੇ ਘਰੇ ਆ ਕੇ ਦੇ ਕੇ ਗਏ। ਇਹ ਕੰਮ ਬੋਲਦੇ ਨੇ, ਇਹ ਕਹਿੰਦੇ ਕੀਤਾ ਕੀ ਆ? ਮੈਂ ਕਹਿੰਦਾ ਜਾ ਕੇ ਕਿਸਾਨਾਂ ਨੂੰ ਪੁੱਛੋ, ਜਿਹੜੇ ਮਰਜ਼ੀ ਪਿੰਡ 'ਚ ਚੱਲ ਜਾਓ, ਜਾਓ ਲੋਕਾਂ ਦੇ ਬਿੱਲ ਮੰਗਾਓ, ਨੱਬੇ ਪਰਸੈਂਟ ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਨੇ। ਭਗਵੰਤ ਮਾਨ ਜੀ ਨੇ, ਅਰਵਿੰਦ ਕੇਜਰੀਵਾਲ ਜੀ ਨੇ ਲੋਕਾਂ ਦੀਆਂ ਜੇਬਾਂ ਦੇ ਵਿੱਚ ਪੈਸੇ ਬਚਣ ਤੇ ਲਾ ਦਿੱਤੇ। ਅੱਜ ਲੋਕਾਂ ਦੀ ਬਚਤ ਵਧੀ ਆ। ਆ ਰਾਤ ਨੂੰ ਬੰਬੀਆਂ ਦੀਆਂ ਮੋਟਰਾਂ ਛੱਡਣ ਜਾਂਦੇ ਸੀ ਕਿਸਾਨ ਸਾਡੇ, ਉਹ ਵੀ ਦੇਣੇ ਲਾ ਦਿੱਤੇ ਆ। ਦੇਖੋ ਇਹ ਕੰਮ ਕਿਹਨੇ ਕੀਤੇ? ਇਹ ਪਹਿਲਾਂ ਵੀ ਹੋ ਸਕਦੇ ਸੀ। ਹਾਲੇ ਗਏ ਨਹੀਂ ਆਪਾਂ, ਹਾਲੇ ਰਹਿੰਦੇ ਆ। ਹਾਲੇ ਤੇ ਜਿਉਂ-ਜਿਉਂ ਸਮਾਂ ਬੀਤਦਾ ਜਾ ਰਿਹਾ ਨਾ, ਤਿਉਂ-ਤਿਉਂ ਤਜਰਬਾ ਆ ਰਿਹਾ, ਤਿਉਂ ਤਿਉਂ-ਤਿਉਂ ਸਾਨੂੰ ਪਤਾ ਲੱਗ ਰਿਹਾ ਵੀ ਕਿੱਥੇ ਕਿੱਥੇ ਕਮੀਆਂ ਰਹੀਆਂ, ਕਿਹੜੀਆਂ ਕਿਹੜੀਆਂ ਦੂਰ ਕਰ ਸਕਦੇ ਹਾਂ। ਪਰ ਮੈਂ ਇੱਕ ਗੱਲ ਦੱਸਣੀ ਚਾਹੁੰਦਾ, ਆਉਣਾ ਔਖਾ ਸੀ, ਮਿਹਨਤ ਐਸੀ ਕਰਾਂਗੇ, ਕੰਮ ਵਧੀਆ ਕਰਕੇ ਲੋਕਾਂ ਦੀ ਅ, ਝੋਲੀ 'ਚ ਪਾਵਾਂਗੇ ਤਾਂ ਜੋ ਕਿ ਲੋਕ ਯਾਦ ਕਰਨ ਵੀ ਵਾਕਿਆ ਕਿੱਥੇ ਪਚੱਤਰ ਸਾਲ ਇਹਨਾਂ ਨੇ ਰਾਜ ਕੀਤਾ, ਕਿੱਥੇ ਇਹਨਾਂ ਨੇ ਪੰਜਾਂ ਸਾਲਾਂ ਦੇ ਵਿੱਚ ਇਹ ਮਿਹਨਤ ਕੀਤੀ। ਬੀਜੇਪੀ ਆਪਣੀ ਪੋਜੀਸ਼ਨ ਤੇ। ਇਹ ਇਹ ਬੇਸਿਕਲੀ ਡੇਰਾ ਬਾਬਾ ਨਾਨਕ ਹਲਕਾ ਜਿਹੜਾ ਇਹ ਸਾਰਾ ਮੈਂ ਕਹਿ ਸਕਦਾ ਵੀ ਸਾਡੇ ਅ, ਅ, ਇਹ ਬੀਜੇਪੀ ਨੂੰ ਨਹੀਂ ਲਾਈਕ ਕਰਦਾ। ਇਹ ਸਾਰਾ ਤਕਰੀਬਨ ਸਿੱਖ ਏਰੀਆ ਸਾਡਾ ਔਰ ਇਹ ਲੋਕ ਪਸੰਦ ਕਰਦੇ ਆ। ਅ, ਆਮ ਆਦਮੀ ਪਾਰਟੀ ਦੀ ਹਵਾ ਚੱਲ ਰਹੀ ਹੈ। ਸੋ ਦਿਹਾਤੀ ਏਰੀਆ, ਪਿੰਡਾਂ ਦਾ ਏਰੀਆ ਹੋਣ ਕਰਕੇ ਇੱਥੇ ਬੀਜੇਪੀ ਦਾ ਕੋਈ ਮੈਂ ਕਹਿ ਸਕਦਾ ਵੀ ਐਡਾ ਗ੍ਰਾਫ ਨਹੀਂ ਹੈ ਜੀ। ਮੈਂ ਇੱਕੋ ਗੱਲ ਕਹੂੰਗਾ ਵੀ ਜਿਉਂ-ਜਿਉਂ ਸਮਾਂ ਬੀਤਦਾ ਜਾ ਰਿਹਾ, ਇਹ ਜਿਹੜਾ ਮੈਚ ਹੈ ਇੱਕ ਤਰਫਾ ਹੋ ਰਿਹਾ। ਮੈਨੂੰ ਤੇ ਲੱਗਦਾ ਹੈ ਵੀ ਤੁਸੀਂ ਇੱਥੋਂ ਆਪੇ ਹੀ ਐਸਟੀਮੇਟ ਲਾ ਲਿਓ, ਜਲੰਧਰ ਦੇ ਵਿੱਚ ਸਾਨੂੰ ਪੰਦਰਾਂ ਤੋਂ ਸਤਾਰਾਂ ਹਜ਼ਾਰ ਦੇ ਕਰੀਬ ਐਮਪੀ ਚ ਵੋਟ ਪਈ ਸੀ। ਠੀਕ ਇੱਕ ਮਹੀਨੇ ਬਾਅਦ ਉਹ ਪਚਵੰਜਾ ਹਜ਼ਾਰ ਸਾਨੂੰ ਵੋਟ ਪੈ ਗਈ ਉੱਥੋਂ ਕਰੀਬ। ਇੱਥੇ ਸਿਰਫ ਆਪਾਂ ਚਾਰ ਹਜ਼ਾਰ ਤੇ ਬੈਕ ਤੇ ਸਾਂ। ਜਿਸ ਹਿਸਾਬ ਨਾਲ ਮਿਹਨਤ ਚੱਲ ਰਹੀ ਆ, ਤੁਸੀਂ ਆਪੇ ਹਿਸਾਬ ਲਾ ਲਓ ਵੀ ਆਪਾਂ ਕਿੱਥੇ ਜਾਵਾਂਗੇ।